ਜਿਸ ਤਰ੍ਹਾਂ ਕਿ ਆਪਾਂ ਰੋਜ਼ਾਨਾ ਦੀ ਤਰ੍ਹਾਂ ਤੁਹਾਨੂੰ ਕੁਛ ਨਾ ਕੁਛ ਨਵਾਂ ਦੱਸਦੇ ਰਹੇ ਹਾਂ। ਅੱਜ ਗੁਲਾਬ ਦੀ ਟਾਹਣੀ ਕੱਟੀ ਹੈ ਇੱਕ, ਤੇ ਉਦੋਂ ਆਪਾਂ ਪੌਦਾ ਤਿਆਰ ਕਰਨਾ ਹੈ। ਤੇ ਵਧੀਆ ਮਤਲਬ ਕਿ ਸਿਸਟਮ ਨਾਲ ਤਿਆਰ ਕੀਤਾ ਜਾ ਸਕਦਾ। ਵੀਰ ਜੀ ਤੁਹਾਨੂੰ ਦੱਸਣਗੇ ਕਿਸ ਤਰ੍ਹਾਂ ਲਗਾਉਣਾ, ਕਿਸ ਤਰ੍ਹਾਂ ਇਹਨੂੰ ਪਾਣੀ ਦੇਣਾ, ਕਿਸ ਤਰ੍ਹਾਂ ਇਹਦੀ ਸਾਂਭ ਸੰਭਾਲ ਕਰਨੀ ਹੈ ਤੇ ਕਿੰਨੇ ਟਾਈਮ ਦੇ ਵਿੱਚ ਇਹ ਤਿਆਰ ਹੋ ਜਾਊਗਾ ਜੀ, ਕਲਮ ਕਿੰਨੇ ਟਾਈਮ 'ਚ ਤਿਆਰ ਹੋ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੁਲਾਬ ਦੇ ਪੌਦੇ 'ਤੇ ਗੱਲ ਕਰਦੇ ਹਾਂ। ਜਿਹੜਾ ਗੁਲਾਬ ਦਾ ਪੌਦਾ ਹੈ, ਇਹਨੂੰ ਕਲਮ ਦੁਆਰਾ ਅੱਗੇ ਆਪਾਂ ਤਿਆਰ ਕਰ ਸਕਦੇ ਹਾਂ ਬਿਲਕੁਲ ਫਰੀ। ਜਿੱਥੇ ਵੀ ਤੁਹਾਨੂੰ ਗੁਲਾਬ ਦਾ ਪੌਦਾ ਲੱਗਿਆ ਮਿਲਦਾ ਹੈ, ਉਹਦੀ ਇਸ ਤਰ੍ਹਾਂ ਦੀ ਹਰੀ ਹਰੀ ਡਾਹਣੀ ਕੱਟਣੀ ਹੈ, ਜਿਹੜੀ ਹਰੇ ਰੰਗ ਦੀ ਡਾਹਣੀ ਹੋਵੇ।
ਜੀ।
ਠੀਕ ਹੈ ਜੀ, ਹਰੇ ਰੰਗ ਦੀ ਡਾਹਣੀ ਕੱਟਣੀ ਹੈ, ਜ਼ਿਆਦਾ ਮੋਟੀ ਨਹੀਂ ਲੈਣੀ। ਆਹ ਦੇਖ ਲਓ ਤੁਸੀਂ, ਇੰਨੀ ਕੁ ਮੋਟੀ ਡਾਹਣੀ ਕੱਟ ਲੈਣੀ ਹੈ,
ਦਾਤਣ ਦੀ ਤਰ੍ਹਾਂ, ਜਿਸ ਤਰ੍ਹਾਂ ਆਪਾਂ, ਹਾਂ, ਹਾਂਜੀ ਹਾਂਜੀ
ਦਾਤਨ ਦੀ ਤਰ੍ਹਾਂ ਕੱਟ ਲੈਣੀ ਹੈ। ਕੱਟ ਕੇ ਇਹ ਡਾਹਣੀ ਨੂੰ 2 ਤੋਂ 3 ਦਿਨ ਆਪਾਂ ਪਾਣੀ ਦੇ ਵਿੱਚ ਰੱਖਣਾ ਪਹਿਲਾਂ।
ਜੀ।
ਆਹ ਤਾਂ ਰੱਖੀ ਵੀ ਹੈ ਸਾਡੀ। 2 ਤੋਂ 3 ਦਿਨ ਪਾਣੀ ਦੇ ਵਿੱਚ ਰੱਖਣਾ, ਗਿੱਲੇ 'ਚ, ਵੀ ਗਿੱਲੀ ਰਵੇ ਇਹ, ਪਾਣੀ ਦੇ ਵਿੱਚ ਡੁਬੋ ਕੇ ਰੱਖਣਾ। 2-3 ਦਿਨ ਪਾਣੀ ਦੇ ਵਿੱਚ ਡੁਬੋਣ ਤੋਂ ਮਗਰੋਂ ਬਾਅਦ ਦੇ ਵਿੱਚ ਇਸ ਤਰ੍ਹਾਂ ਦਾ ਲਿਫਾਫਾ ਲੈ ਲੈਣਾ, ਜਿਹਦੇ 'ਚ ਘੱਟ ਤੋਂ ਘੱਟ 1 ਕਿੱਲੋ ਮਿੱਟੀ ਪਵੇ ਅਤੇ ਲਿਫਾਫੇ ਦੇ ਵਿੱਚ ਜਗ੍ਹਾ ਜਗ੍ਹਾ 'ਤੇ ਸੁਰਾਖ ਕਰ ਲੈਣੇ ਆ, ਚਾਹੇ ਗਮਲੇ ਦੇ ਵਿੱਚ ਲਗਾ ਲਓ। ਅਤੇ ਇਹਨੂੰ ਹਾਂ ਜਿਸ ਤਰ੍ਹਾਂ ਦੇ ਘਰੇ ਪ੍ਰਬੰਧ ਹੈ, ਇਸ ਡਾਹਣੀ ਨੂੰ ਇਸ ਤਰ੍ਹਾਂ ਡੁਬੋ ਵਿੱਚ ਗਡੋ ਕੇ ਇਹਨੂੰ ਅਤੇ ਇਹਨੂੰ ਚੰਗੀ ਤਰ੍ਹਾਂ ਨੱਪ ਦੇਣਾ ਸਾਈਡਾਂ ਤੋਂ।
ਠੀਕ ਆ, ਜਿਸ ਤਰ੍ਹਾਂ ਦਾ ਵੀ ਘਰੇ ਪ੍ਰਬੰਧ ਆ ਕੋਈ ਨੱਪ ਦੇਣਾ।
ਨੱਪ ਕੇ ਇਹਨੂੰ ਇਹੋ ਜਿਹੀ ਜਗ੍ਹਾ 'ਤੇ ਰੱਖਣਾ ਜਿੱਥੇ ਜ਼ਿਆਦਾ ਧੁੱਪ ਨਾ ਪਵੇ
ਹਾਂ, ਜਿਹੜੀ ਸਿੱਧੀ ਧੁੱਪ ਨਾ ਪਵੇ।
ਅਤੇ ਸਿੱਧੀ ਧੁੱਪ ਨਾ ਪਵੇ।
ਹਾਂ
ਜ਼ਿਆਦਾ ਪਾਣੀ ਨਹੀਂ ਇਹਨੂੰ ਦੇਣਾ, ਠੀਕ ਹੈ ਜੀ। ਚਾਹੇ ਉਹਨੂੰ ਗਮਲੇ 'ਚ ਲਾ ਲਓ, ਚਾਹੇ ਥੱਲੇ ਸਿੱਧਾ ਧਰਤੀ 'ਚ ਲਾ ਲਓ, ਜ਼ਿਆਦਾ ਪਾਣੀ ਨਹੀਂ ਦੇਣਾ। ਪਾਣੀ ਦੇ ਨਾਲ ਜਿਹੜੀ ਡਾਹਣੀ ਹੈ ਗਲ ਜਾਂਦੀ ਹੈ।
ਜੀ।
ਪਾਣੀ ਤੋਂ ਇਹਨੂੰ ਬਚਾ ਰੱਖਣਾ। ਬਸ ਥੋੜ੍ਹੀ ਜਿਹੀ ਮਿੱਟੀ ਹੈ ਜਿਹੜੀ ਆਪਾਂ ਗਿੱਲੀ ਰੱਖਣੀ ਹੈ। ਗਿੱਲੀ ਮਿੱਟੀ ਦੇ ਵਿੱਚ 1 ਤੋਂ 1.5 ਮਹੀਨੇ ਦੇ ਵਿੱਚ ਜਿਹੜਾ ਗੁਲਾਬ ਦਾ ਪੌਦਾ ਉਹ ਤਿਆਰ ਹੋ ਜਾਂਦਾ। ਪਰ ਇਹ ਗੁਲਾਬ ਅੰਗਰੇਜ਼ੀ ਨਹੀਂ ਹੁੰਦਾ ਜੀ, ਚਾਹੇ ਅੰਗਰੇਜ਼ੀ ਦੀ ਡਾਹਣੀ ਲਾ ਲਓ। ਜੇ ਆਪਾਂ ਕਲਮ ਤੋਂ ਗੁਲਾਬ ਤਿਆਰ ਕਰਦੇ ਹਾਂ ਤਾਂ ਦੇਸੀ ਗੁਲਾਬ ਤਿਆਰ ਹੋਊਗਾ।
ਦੇਸੀ ਦੇਸੀ ਰਹਿ ਜਾਣਾ ਇਹਨੇ।
ਹਾਂ, ਦੇਸੀ ਗੁਲਾਬ ਤਿਆਰ ਹੋਊਗਾ ਅਤੇ ਦੇਸੀ ਗੁਲਾਬ ਦੇ ਫੁੱਲਾਂ ਦੀ ਕੋਈ ਗੁਲਕੰਦ ਬਣਦੀ ਹੈ, ਦੇਸੀ ਗੁਲਾਬ 'ਚੋਂ ਸਮੈਲ ਆਉਂਦੀ ਹੈ। ਜਿਹੜਾ ਇੰਗਲਿਸ਼ ਗੁਲਾਬ ਹੁੰਦਾ ਉਹ ਤਾਂ ਇੱਕ ਸਜਾਵਟੀ ਪੌਦਾ ਹੀ ਹੁੰਦਾ, ਠੀਕ ਹੈ ਜੀ।
ਸਜਾਵਟੀ। ਹਾਂ, ਹਾਂਜੀ ਹਾਂਜੀ।
ਜਿਹੜਾ ਸਹੀ ਗੁਲਾਬ ਹੈ ਉਹ ਦੇਸੀ ਗੁਲਾਬ ਹੀ ਹੈ। ਇਸ ਤਰ੍ਹਾਂ ਅਸੀਂ ਬਿਲਕੁਲ ਫਰੀ ਘਰ ਦੇ ਵਿੱਚ ਜਿਹੜਾ ਦੇਸੀ ਗੁਲਾਬ ਹੈ ਉਹ ਤਿਆਰ ਕਰ ਸਕਦੇ ਹਾਂ ਜੀ। ਇਹ ਸੀਗੀ ਗੁਲਾਬ ਬਾਰੇ ਜਾਣਕਾਰੀ। ਸਾਨੂੰ ਟਾਈਮ ਦੇਣ ਵਾਸਤੇ, ਸਾਡੀ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ।